ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਲਾਪਰਾਂ। ਅੱਜ ਕਿਸਾਨਾਂ ਦੇ ਮੁੱਦੇ ਤੇ ਗੱਲ ਕਰਨ ਜਾ ਰਿਹਾ, ਕਿਉਂਕਿ ਹਮੇਸ਼ਾ ਪੰਜਾਬੀਆਂ ਦੇ ਨਾਲ ਸਰਕਾਰਾਂ ਨੇ ਧੱਕਾ ਕੀਤਾ, ਪਰ ਇਸ ਵਾਰ ਫੇਰ ਮੋਦੀ ਸਰਕਾਰ ਨੇ ਕਿਸਾਨਾਂ ਬਾਰੇ ਬਹੁਤ ਗਲਤ ਵਿਚਾਰ ਲੈ ਕੇ ਆਈ ਆ। ਪਰ ਉਹਨਾਂ ਵਿਚਾਰਾਂ ਨੂੰ ਅਸੀਂ ਅੱਗੇ ਨਹੀਂ ਵਧਣ ਦੇਵਾਂਗੇ, ਕਿਉਂਕਿ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਰਹੇ ਹਾਂ ਤੇ ਕਿਸਾਨਾਂ ਦੇ ਨਾਲ ਰਵਾਂਗੇ, ਮਜ਼ਦੂਰਾਂ ਦੇ ਨਾਲ ਰਹੇ ਹਾਂ, ਮਜ਼ਦੂਰਾਂ ਨਾਲ ਰਹਾਂਗੇ। ਤੇ ਸਾਡੇ ਰਾਜਨ ਬਾਈ ਮਾਂਗਟ, ਉਹਨਾਂ ਦੀ ਕਲਮ ਤੋਂ ਲਿਖਿਆ ਗੀਤ ਆਪ ਦੇ ਰੂਬਰੂ ਕਰਨ ਲੱਗੇ ਹਾਂ, ਕਿਸਾਨਾਂ ਦੇ ਹੱਕ ਵਿੱਚ ਗੀਤ। ਤੇ ਮੇਰੀ ਸਾਰੀ ਟੀਮ ਮੇਰੇ ਨਾਲ ਆ, ਪਰ ਗੀਤ ਨੂੰ ਗਾਉਣ ਤੋਂ ਪਹਿਲਾਂ ਇੱਕ ਕਿਸਾਨਾਂ ਲਈ ਮਜ਼ਦੂਰਾਂ ਲਈ ਨਾਰਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆ ਵੇਖ ਦਿੱਲੀ ਸਰਕਾਰੇ ਕੀ ਇਤਿਹਾਸ ਰਚਾਇਆ, ਆ ਦੇਖ ਦਿੱਲੀ ਸਰਕਾਰੇ ਕੀ ਇਤਿਹਾਸ ਰਚਾਇਆ, ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ। ਹਾਏ ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ। ਭਰ ਭਰ ਟਰੈਕਟਰ ਟਰਾਲੀਆਂ ਜੱਟ ਪਿੰਡਾਂ ਤੋਂ ਆਏ, ਹਾਏ ਭਰ ਭਰ ਟਰੈਕਟਰ ਟਰਾਲੀਆਂ ਜੱਟ ਪਿੰਡਾਂ ਤੋਂ ਆਏ, ਬਿਨਾਂ ਫੈਸਲਿਓ ਮੁੜਦੇ ਨਾ ਇਹਨਾਂ ਤੰਬੂ ਲਾਏ, ਹੋ ਬਿਨਾਂ ਫੈਸਲਿਓ ਮੁੜਦੇ ਨਾ ਇਹਨਾਂ ਤੰਬੂ ਲਾਏ। ਹੋ ਤੂੰ ਕਿਰਤੀ ਕਿਰਸਾਨਾਂ ਤੇ ਬੜਾ ਕਹਿਰ ਹਟਾਇਆ, ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ, ਹੋ ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ। ਉਹ ਜਾਤ ਪਾਤ ਤੇ ਊਚ ਨੀਚ ਤੋਂ ਉੱਪਰ ਉੱਠ ਕੇ, ਹੋ ਜਾਤ ਪਾਤ ਤੇ ਊਚ ਨੀਚ ਤੋਂ ਉੱਪਰ ਉੱਠ ਕੇ, ਭੁੱਖੇ ਸ਼ੇਰ ਦੇ ਵਾਂਗੂ ਨੀ ਤੈਨੂੰ ਪੈ ਗਿਆ ਟੁੱਟ ਕੇ, ਨੀ ਭੁੱਖੇ ਸ਼ੇਰ ਦੇ ਵਾਂਗੂ ਨੀ ਤੈਨੂੰ ਪੈ ਗਿਆ ਟੁੱਟ ਕੇ, ਤੂੰ ਸੁੱਤੇ ਸ਼ੇਰ ਨੂੰ ਹੈ ਆਣ ਜਗਾਇਆ, ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ, ਹੋ ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ।
ਫੌਜ ਗੁਰੂ ਕੀ ਲਾਗਟਾ ਮਾਗਟਾ ਪਹੁੰਚੀ ਦਿੱਲੀ, ਫੌਜ ਗੁਰੂ ਦੀ ਲਾਡਲੀ ਮਾਗਟਾ ਪਹੁੰਚੀ ਦਿੱਲੀ। ਮੋਦੀ ਸੰਧੈੜਿਆ ਬਣ ਬੈਠਾ ਅੱਜ ਭਿੱਜੀ ਬਿੱਲੀ, ਹੋ ਮੋਦੀ ਸੰਧੈੜਿਆ ਬਣ ਬੈਠਾ ਅੱਜ ਭਿੱਜੀ ਬਿੱਲੀ। ਹੋ ਰਾਜਨ ਨੇ ਸੱਚ ਲਿਖਿਆ, ਹੈਪੀ ਲਾਪਰਾਂ ਗਾਇਆ, ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ। ਹੋ ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ। ਹੋ ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ। ਹੋ ਪੰਜਾਬੀਆਂ ਤੇਰੀ ਹਿੱਕ ਤੇ ਨਵਾਂ ਪੰਜਾਬ ਵਸਾਇਆ।